बस कंडक्टर कहानी दिलीप कौर टिवाना लेडी डॉक्टर पाली दी बदली नाबे ਤੋਂ ਪਟਿਆਲੇ ਦੀ ਹੋ ਗਈ ਕਰਦੇ ਕੋਸ਼ਿਸ਼ ਕਰ ਰਹੇ ਸਨ ਕਿ ਬਦਲੀ ਰੁਕਵਾ ਲਈ ਜਾਵੇ ਜਿਸ ਕਰਕੇ ਪਟਿਆਲੇ ਮਕਾਨ ਲੈ ਕੇ ਰਹਿਣ ਦੀ ਥਾਂ ਪਾਲੀ ਵੱਡੇ ਡਾਕਟਰ ਤੋਂ ਇਜਾਜ਼ਤ ਲੈ ਕੇ ਹਰ ਰੋਜ਼ ਬਸ ਤੇ ਸਵੇਰੇ ਨਾਬੇ ਤੋਂ ਚਲੀ ਜਾਂਦੀ ਤੇ ਆਥਣ ਨੂੰ ਪਰਤ ਆਉਂਦੀ ਬੱਸਾਂ ਦੀ ਖੜਖੜ, ਗਰਮੀ, ਪਸੀਨਾ, ਭੀੜ ਤੇ ਕੰਡਕਟਰਾਂ ਦੀਆਂ ਬੇਹੁਦਾ ਹਰਕਤਾਂ। ਅਸੱਭਿਆ ਗੱਲਾਂ ਤੋਂ ਉਹਦਾ ਜੀ ਕਾਲਾ ਪੈਂਦਾ। ਪਰ ਕੁਝ ਦਿਨਾਂ ਦੀ ਤਾਂ ਗੱਲ ਐ, ਸੋਚ ਉਹ ਸਭੂ ਕੁਝ ਝਰ ਲੈਂਦੀ। ਜਿਸ ਦਿਨ ਜੀਤ ਦੀ ਉਸ ਵਾਸਤੇ ਡਿਊਟੀ ਹੁੰਦੀ, ਉਹ ਥੋੜੀ ਸੌਖੀ ਰਹਿੰਦੀ। ਕਿਉਂਕਿ ਕੰਡਕਟਰ ਹੁੰਦਾ ਹੋਇਆ ਵੀ ਉਹ ਬੜਾ ਸੌਫਟ ਦਿਸਦਾ ਸੀ। ਇਹ ਬੈਗ ਵਾਲੀ ਕੁੜੀ ਕਾਸੇ ਵਿੱਚ ਨੌਕਰ। ਇੱਕ ਦਿਨ ਇੱਕ ਭਾਈ ਨੇ ਜੀਤ ਨੂੰ ਪੁੱਛਿਆ। ਆਹੋ ਜੀ ਡਾਕਟਰਨੀ ਐ, ਵੱਡੀ ਡਾਕਟਰਨੀ। ਆਂਦੇ ਨੇ ਪੂਰਾ 300 ਰੁਪਿਆ ਤਨਖਾਹ ਲੈਂਦੀ ਏ ਜੀਤ ਨੇ ਟਿਕਟ ਫੜਾਉਂਦਿਆਂ ਹੌਲੀ ਜਹੀ ਦੱਸਿਆ ਜੀ ਅੱਜਕੱਲ ਤਾਂ ਕੁੜੀਆਂ ਵੀ ਆਦਮੀਆਂ ਤੋਂ ਵੱਧ ਕਮਾਉਂਦੀਆਂ ਨੇ ਤਦੇ ਤਾਂ ਆਦਮੀਆਂ ਦਾ ਰੋਬ ਨਹੀਂ ਰਿਹਾ ਨਾਲ ਦੀ ਸੀਟ ਤੇ ਬੈਠੇ ਅੜਕੜ ਜਿਹੇ ਬੰਦੇ ਨੇ ਆਖਿਆ ਜੀ ਭਾਵੇਂ ਕਿੰਨਾ ਹੀ ਕਮਾਉਣ ਘਰਾਣਿਆਂ ਦੀਆਂ ਕੰਨੋਂ ਆਦਮੀ ਸਾਹਮਣੇ ਅੱਖਾਂ ਚੁੱਕਦੀਆਂ ਨੇ ਤੇ ਆਹ ਕੁੜੀ ਡਾਕਟਰ ਨਹੀਂ ਮੈਂ ਕਈ ਵਾਰੀ ਪਟਿਆਲੇ ਜਾਂਦਾ ਰਹਿਨਾ ਦੇਖੀਏ ਸੌਰੀ ਦੇ ਜਾਣੀ ਮੂੰਹ ਵਿੱਚ ਬੋਲ ਨਹੀਂ ਪਾਲੀ ਵਾਲੇ ਤੱਕਦੇਆਂ ਪਿਛਲੀਆਂ ਸੀਟਾਂ ਤੇ ਬੈਠੇ ਇੱਕ ਸਰਦਾਰ ਨੇ ਆਖਿਆ ਯਾ ਰੱਬ ਸਾਡੀ ਵੀ ਕਿਸੇ ਫਿਕਰਾ ਵਿੱਚ ਹੀ ਰਹਿ ਗਿਆ ਜਦੋਂ ਟਿਕਟ ਫੜਾਉਂਦੇ ਗੁਲਾਬੀ ਜਿਹੇ ਕੁੜਤੇ ਵਾਲੇ ਤੇਲੇ ਦੇ ਸ਼ੌਕੀਨ ਵਾਲ ਜੀਤ ਨੇ ਘੂਰ ਕੇ ਤੱਕਿਆ ਤੇ ਆਖਿਆ ਕਿਉਂ ਬਈ ਓਏ ਜਾਣ ਦੀ ਸਲਾਹ ਇਕ ਲਾਦਿਆ ਹੁਣੇ ਪੁੰਜੇ ਮੈਂ ਤਾਂ ਕੰਡਕਟਰ ਸਾਹਿਬ ਕੁਝ ਨਹੀਂ ਆਖਿਆ ਐਵੇਂ ਕੰਨੂ ਗਰਮ ਹੁੰਦੇ ਓ ਪਾਲੀ ਨੂੰ ਜਦੋਂ ਜੀਤ ਨੇ ਟਿਕਟ ਫੜਾਇਆ ਤਾਂ ਉਹ ਅੱਗੋਂ ਦਸਾਂ ਦਾ ਨੋਟ ਕੱਢ ਕੇ ਦੇਣ ਲੱਗੀ ਪਾ ਅੰਤਾ ਹੈ ਨਹੀਂ ਮੇਰੇ ਕੋਲ ਚਲੋ ਪੈਸੇ ਕੱਲ ਦੇ ਦੇਣਾ ਆਖ ਉਹ ਅਗਾ ਲੰਗ ਗਿਆ ਅੱਗੋਂ ਇੱਕ ਬੁੱਢੀ ਨੇ ਹੋਰ ਦਸਾਂ ਦਾ ਨੋਟ ਹੀ ਕੱਢਿਆ ਮੈਂ ਟੁੱਟੇ ਹੋਏ ਨਹੀਂ ਮੇਰੇ ਕੋਲ ਸਾਡੇ ਦਾਸਾਨੇ ਸਾਰਾ ਪਹਾੜਾ ਤੇ ਐਡਾ ਸਾਰਾ ਨੋਟ ਕੱਢ ਫੜਾਉਂਦੇ ਹੋ ਚੰਗਾ ਜਾ ਪੈਸੇ ਪਨਾ ਲਿਆ ਉੱਤਰ ਕੇ ਜੀਤ ਨੇ ਜੈਰਾ ਸਖਤ ਆਵਾਜ਼ ਨਾਲ ਆਖਿਆ ਵੇ ਪੁੱਤਾ ਇਹਨੇ ਨੂੰ ਬੱਸ ਨਾ ਤੁਰ ਜਾਵੇ ਮੈਂ ਤਾਂ ਜ਼ਰੂਰੀ ਜਾਣਾ ਏ ਤੂੰ ਬਾਕੀ ਪੈਸੇ ਮੈਨੂੰ ਪਟਿਆਲੇ ਜਾ ਕੇ ਦੇਵੀ ਬੁੱਢੀ ਨੇ ਤਦਲੇ ਨਾਲ ਆਖਿਆ ਅੱਛਾ ਮਾਈ ਬੈਠ ਜਾ ਆਖੋ ਟਿਕਟ ਕੱਟਣ ਲੱਗ ਪਿਆ ਪਾਲੀ ਆਪਣੇ ਹਸਪਤਾਲ ਮਰੀਜ਼ਾਂ ਦਵਾਈਆਂ ਨਰਸਾਂ ਡਿਊਟੀਆਂ ਬਾਰੇ ਸੋਚ ਰਹੀ ਸੀ ਕਿ ਬਸ ਰਖੜਾ ਕਲਿਆਣ ਤੇ ਰੌਣੀ ਪਿੱਛੇ ਛੱਡਦੀ ਹੋਈ ਚੁੰਗੀ ਦੇ ਕੋਲ ਪਹੁੰਚ ਗਈ ਯਾਰਾ ਜੇ ਇੱਧਰ ਦੀ ਚੱਲੀ ਨੀਲਾ ਭਵਨ ਕੰਨੀ ਦੀ ਜੀਤ ਨੇ ਡਰਾਈਵਰ ਨੂੰ ਆਖਿਆ ਗੁਰਦੁਆਰੇ ਵੱਲ ਨੂੰ ਜਾਣ ਵਾਲੀਆਂ ਸਵਾਰੀਆਂ ਜੈਰਾ ਕੋ ਬੁੜਬੁੜਾਈਆਂ ਪਰ ਹੁਣ ਤੇ ਇੱਕ ਤਾਂ ਬੱਸ ਮੁੜ ਕੇ ਸਿੱਧੀ ਸੜਕੇ ਵੀ ਪੈ ਚੁੱਕੀ ਸੀ ਫੂਲ ਸਿੰਘ ਨੇ ਕੋਲ ਕੰਡਕਟਰ ਨੇ ਕੰਟੀ ਰੋਕ ਕੇ ਬੱਸ ਰੋਕ ਲਈ ਤੇ ਤਾਂਕੀ ਖੋਲਦਿਆਂ ਪਾਲੀ ਨੂੰ ਆਖਣ ਲੱਗਾ ਤੁਸੀਂ ਇੱਧਰ ਉਤਰ ਜਾਓ ਹਸਪਤਾਲ ਨੇੜੇ ਰਹੂਗਾ ਪਾਲੀ ਕਹਲੀ ਨਾਲ ਉਤਰ ਗਈ ਉਹ ਉਹਦਾ ਧੰਨਵਾਦ ਕਰਨਾ ਵੀ ਭੁੱਲ ਗਈ ਵਿਚਾਰਾ ਬੜਾ ਚੰਗਾ ਕੰਡਕਟਰ ਏ ਉਹਨੂੰ ਇੱਕ ਵਾਰੀ ਖਿਆਲ ਆਇਆ ਅੱਜ ਸ਼ਾਮ ਨੂੰ ਵਾਪਸ ਜਾਣ ਲੱਗਿਆਂ ਜਦੋਂ ਉਹ ਬੱਸ ਅੱਡੇ ਤੇ ਪਹੁੰਚੀ ਤਾਂ ਬੱਸ ਭਰ ਚੁੱਕੀ ਸੀ ਬੜੀ ਔਕੀ ਹੋ ਕੇ ਪੌਣਾ ਘੰਟਾ ਦੂਸਰੀ ਬੱਸ ਦਾ ਇੰਤਜ਼ਾਰ ਕੀਤਾ ਕਿਸੇ ਬਸ ਦਾ ਇੱਕ ਕੰਡਕਟਰ ਕਮੀਜ਼ ਦੇ ਗਲਮੇ ਦੇ ਬਟਨ ਖੋਲ ਆਵਾਰਾ ਫਿਲਮ ਦਾ ਗਾਣਾ ਗੁਣਗੁਣਾਉਂਦਾ ਦੋ ਤਿੰਨ ਵਾਰੀ ਉਹਦੇ ਅੱਗੋਂ ਦੀ ਲੰਗਿਆ ਇੱਕ ਮੰਗਤੀ ਨੂੰ ਆਨਾ ਦੇ ਕੇ ਮਸਾਂ ਗੋਲੋਂ ਲਾਇਆ ਪਤਾ ਨਹੀਂ ਕਿਉਂ ਲੋਕੀ ਉਸ ਵੱਲ ਅੱਖਾਂ ਪਾੜ-ਪਾੜ ਤੱਕਦੇ ਸਨ ਅਗਲੇ ਦਿਨ ਫਿਰ ਚਾਂਸ ਅਜਿਹਾ ਹੋਇਆ ਕਿ ਜਦੋਂ ਉਹ ਨਾਬੇ ਅੱਡੇ ਤੇ ਪਹੁੰਚੀ ਤਾਂ ਬਸ ਭਰ ਚੁੱਕੀ ਸੀ ਤੇ ਬਿਨਾਂ ਟਿਕਟੋਂ ਬਾਦੂ ਸਵਾਰੀਆਂ ਨੂੰ ਜੀਤ ਫੜ-ਫੜ ਉਤਾਰ ਰਿਹਾ ਸੀ ਜੀਤ ਇੱਕ ਪਲ ਉਹਦੇ ਕੋਲ ਆਇਆ ਤੇ ਆਖਣ ਲੱਗਾ ਤੁਸੀਂ ਅਗਲੀ ਸੀਟ ਤੋਂ ਝੋਲਾ ਚੁੱਕ ਕੇ ਬੈਠ ਜਾਵੋ ਤੁਹਾਡੀ ਖਾਤਰ ਸੀਟ ਰੱਖੀ ਪਈ ਹੈ ਕਈ ਘੂਰਦਿਆਂ ਨਜ਼ਰਾਂ ਕੋਲੋਂ ਲੰਘ ਪਾਲੀ ਸੀਟ ਤੇ ਜਾ ਬੈਠੀ ਤੇ ਜੀਤਨੇ ਝੱਟ ਬੱਸ ਨੂੰ ਚੱਲਣ ਦੀ ਘੰਟੀ ਮਾਰ ਦਿੱਤੀ ਇਹ ਤਾਂ ਵਿਚਾਰਾ ਬੜਾ ਚੰਗਾ ਕੰਡਕਟਰ ਹੈ ਪਾਲੀ ਨੂੰ ਦਿਲ ਵਿੱਚ ਇੱਕ ਵਾਰੀ ਖਿਆਲ ਆਇਆ ਬਦਲੀ ਮੋੜ ਨਾਬੇ ਦੀ ਕਰਾਨ ਵਿੱਚ ਜਿਉਂ-ਜਿਉਂ ਦੇਰ ਹੋ ਰਹੀ ਸੀ ਪਾਲੀ ਦੁਖੀ ਹੁੰਦੀ ਬੱਸਾਂ ਦੀ ਖੜਖੜ ਬੱਸ ਨਿਕਲ ਜਾਂਦਾ ਡਰ ਹਰ ਵੇਲੇ ਉਸ ਦੇ ਦਿਮਾਗ ਤੇ ਚੜੇ ਰਹਿੰਦੇ ਕਈ ਵਾਰੀ ਜਦੋਂ ਕਦੇ ਮੋਟੀਆਂ ਸਵਾਰੀਆਂ ਨਾਲ ਬੈਠਣਾ ਪੈਂਦਾ ਉਹਦੇ ਵਧੀਆ ਕੱਪੜੇ ਵੱਟੋ-ਵੱਟ ਹੋ ਜਾਂਦੇ ਤੇ ਕਿਸੇ ਕੋਲ ਆਉਂਦੀ ਪਸੀਨੇ ਦੀ ਬੋ ਉਹਦਾ ਸਿਰ ਚੱਕਰੌਣ ਲਾ ਦਿੰਦੀ ਇੱਕ ਦਿਨ ਫਿਰ ਜਦੋਂ ਟਿਕਟ ਦੇ ਪੈਸੇ ਦੇਣ ਲੱਗੀ ਤਾਂ ਨਹੀਂ ਬੀਬੀ ਰਹਿਣ ਦਿਓ ਆਖ ਜੀਤ ਅਗਾਹ ਲੰਗ ਗਿਆ ਨਹੀਂ ਬਈ ਪੈਸੇ ਲੈ ਲੈ ਪਾਲੀ ਨੇ ਜ਼ੋਰ ਲਾਇਆ ਕੀ ਫਰਕ ਪੈ ਚੱਲਿਆ ਏ ਆਖੋ ਹੋਰ ਅਗਾਹ ਜਾ ਕੇ ਕਿਸੇ ਨੂੰ ਟਿਕਟ ਦੇਣ ਲੱਗ ਪਿਆ ਝਗੜਾ ਕਰਦਿਆਂ ਪਾਲੀ ਨੂੰ ਸੰਗ ਲੱਗੀ ਤੇ ਉਹ ਚੁੱਪ ਕਰਕੇ ਬੈਠ ਗਈ ਪਰ ਸਾਰੇ ਰਾਹ ਉਹ ਹੈਰਾਨ ਹੁੰਦੀ ਰਹੀ ਕਿ ਕੰਡਕਟਰ ਨੇ ਉਹਦੇ ਕੋਲੋਂ ਪੈਸੇ ਕਿਉਂ ਨਹੀਂ ਲਏ ਉਹਨੂੰ ਇਹ ਚੰਗਾ ਵੀ ਨਾ ਲੱਗਿਆ 300 ਰੁਪਿਆ ਕਮਾਉਣ ਵਾਲੇ ਲਈ 10.5 ਆਨੇ ਭਲਾ ਕੀ ਮਾਇਨੇ ਰੱਖਦੇ ਸਨ ਅਗਲੇ ਦਿਨ ਉਹ ਜਾਣ ਕੇ 5 ਮਿੰਟ ਦੇਰ ਨਾਲ ਗਈ ਉਸਨੇ ਸੋਚਿਆ ਅੱਜ ਪੀਪਲ ਬਸਤੇ ਨਹੀਂ ਸਗੋਂ ਪੈਪਸੂ ਰੋਡਵੇਜ਼ ਤੇ ਜਾਵਾਂਗੀ ਕੀ ਫਜ਼ੂਲ ਗੱਲ ਹੈ ਕਿ ਪੈਸੇ ਹੀ ਨਾ ਲਏ ਜਾਣ ਪਰ ਉਹ ਦੇਖ ਕੇ ਹੈਰਾਨ ਹੋਈ ਕਿ ਡਰਾਈਵਰ ਬੱਸ ਸਟਾਰਟ ਕਰੀ ਖੜਾ ਸੀ ਤੇ ਕੰਡਕਟਰ ਨੂੰ ਆਵਾਜ਼ਾਂ ਮਾਰ ਰਿਹਾ ਸੀ। ਓਏ ਆਉਂਦਾ ਹੁਣ ਕਿਉਂ ਪੇਰਮੀ ਵੱਡੀ ਏ? ਐਡੀ ਛੇਤੀ ਜਾਣੀ ਮੀ ਆਉਂਦਾ ਏ। ਜੀਤ ਨੇ ਹੌਲੀ-ਹੌਲੀ ਆਉਂਦੇ ਆਖਿਆ। ਅੱਗੇ ਪਹੁੰਚਣਾ ਏ ਕਿ ਨਹੀਂ ਮੜਕਾ ਨਾਲ ਹੀ ਆਉਣਾ ਏ। ਡਰਾਈਵਰ ਬੋਲਿਆ। ਚਲੋ ਬੀਬੀ ਬੈਠੋ ਅਗਲੀ ਸੀਟ ਤੇ ਤਾਂ ਕਿ ਖੋਲਦਿਆਂ ਪਾਲੀ ਨੂੰ ਓਨੇ ਆਖਿਆ। ਮੇਮ ਸਾਹਿਬਾ ਤੋਂ ਬਿਨਾ ਬੱਸ ਕਿਵੇਂ ਤੋਰ ਪੈਂਦੀ? ਪਿਛੋਂ 90 ਤੋਂ ਪਟਿਆਲੇ ਹਰ ਰੋਜ਼ ਜਾਣ ਵਾਲਾ ਇੱਕ ਕਲਰਕ ਹੌਲੀ ਜਹੀ ਬੋਲਿਆ ਜੀਤ ਨੇ ਘੂਰ ਕੇ ਉਸ ਦੇ ਵੱਲ ਦੇਖਿਆ ਸਭ ਚੁੱਪ ਕਰ ਗਏ ਬਸ ਤੁਰ ਪਈ ਪਾਲੀ ਨੇ ਪੈਸੇ ਕੱਢੇ ਪਰ ਉਹਦੇ ਵਾਰ-ਵਾਰ ਆਖਣ ਤੇ ਵੀ ਜੀਤ ਨੇ ਨਾ ਕਰ ਦਿੱਤੀ ਪਾਲੀ ਨੂੰ ਡਾਢਾ ਗੁੱਸਾ ਆਇਆ ਇਸ ਬੇਈਮਾਨੀ ਵਿੱਚ ਇਹ ਮੈਨੂੰ ਵੀ ਹਿੱਸੇਦਾਰ ਬਣਾ ਰਿਹਾ ਹੈ ਪਰ ਕਿਹੜਾ ਪੈਸੇ ਲੈ ਕੇ ਟਿਕਟ ਨਹੀਂ ਕੱਟਦਾ ਖੈਰ ਕੰਪਨੀ ਨਾਲ ਤਾਂ ਧੋਖਾ ਹੀ ਹੈ ਨਾ ਉਹ ਸੋਚ ਹੀ ਰਹੀ ਸੀ ਕਿ ਬਸ ਖੜੀ ਕਰ ਇੱਕ ਚੱਕਰ ਝਾੜ ਪਿਆ ਲੋਕਾਂ ਦੀਆਂ ਜਦੋਂ ਟਿਕਟਾਂ ਦੇਖ ਰਹਾ ਸੀ ਤਾਂ ਪਾਲੀ ਤਰੇਲੀ ਉਤਰੇਲੀ ਹੋ ਗਈ ਕਿੱਡੀ ਸ਼ਰਮ ਦੀ ਗੱਲ ਐ ਕਿ ਮੇਰੇ ਕੋਲ ਟਿਕਟ ਹੀ ਨਹੀਂ ਮੈਂ ਆਖ ਦੇਾਂਗੀ ਕਿ ਕੰਡਕਟਰ ਨੇ ਦਿੱਤੀ ਹੀ ਨਹੀਂ ਮੈਂ ਮੰਗੀ ਸੀ ਉਹਨੇ ਸੋਚਿਆ ਪਰ ਵਿਚਾਰਾ ਫਸੇਗਾ ਨਹੀਂ ਕਹਿ ਦੇਾਂਗੀ ਕਿ ਮੈਂ ਲੈਣਾ ਭੁੱਲ ਗਈ ਪਰ ਨਹੀਂ ਮੈਂ ਕਾਨੂੰ ਝੂਠ ਬੋਲਾਂ ਉਹਦੇ ਅੰਦਰੋਂ ਅੰਦਰ ਬਹਿਸ ਹੋਣ ਲੱਗ ਪਈ ਇਹਨੇ ਨੂੰ ਚੈੱਕ ਕਰ ਉਹਦੇ ਕੋਲ ਆ ਪਹੁੰਚਿਆ ਜੀ ਟਿਕਟ ਉਨੇ ਆਖਿਆ ਹੀ ਸੀ ਕਿ ਜੀਤ ਨੇ ਆਪਣੀ ਜੇਬ ਵਿੱਚੋਂ ਟਿਕਟ ਕੱਢ ਕੇ ਕਿਹਾ ਇਹ ਇਹ ਬੀਬੀ ਮੇਰੀ ਭੈਣ ਹੈ ਇਹਨਾਂ ਦਾ ਟਿਕਟ ਮੇਰੇ ਕੋਲ ਹੈ ਟਿਕਟ ਦੇਖ ਕੇ ਚੈੱਕਰ ਇੱਕ ਵਾਰੀ ਗੋਡਿਆਂ ਤੋਂ ਕੱਸੇ ਪਜਾਮੇ ਤੇ ਕੂਣੀਆਂ ਤੋਂ ਫਟੇ ਖਾਕੀ ਕੱਪੜਿਆਂ ਵਾਲੇ ਕੰਡਕਟਰ ਤੇ ਕੀਮਤੀ ਸਾੜੀ ਵਾਲੀ ਡਾਕਟਰ ਨੂੰ ਵਲ ਤੱਕ ਕੇ ਅੱਖਾਂ ਹੀ ਅੱਖਾਂ ਵਿੱਚ ਮੁਸਕੁਰਾਇਆ ਜੀਤ ਲੋਹਾ ਲੱਖਾ ਹੋ ਗਿਆ ਚੈੱਕਰ ਛੇਤੀ ਨਾਲ ਉਸ ਬੱਸ ਵਿੱਚੋਂ ਉਤਰ ਗਿਆ ਪਾਲੀ ਹੈਰਾਨ ਪਰੇਸ਼ਾਨ ਸੋਚ ਰਹੀ ਸੀ ਕਿ 60 ਰੁਪਈਆ ਵਿੱਚ ਗੁਜ਼ਾਰਾ ਕਰਨ ਵਾਲਾ ਖਬਰੇ ਕਿਸੇ ਦਿਨ ਰੋਟੀ ਖਾਣੋਂ ਵੀ ਐਵੇਂ ਰਹਿ ਕੇ ਮੇਰੇ ਟਿਕਟ ਦੇ ਪੈਸੇ ਪੂਰੇ ਕਰਦਾ ਹੋਵੇ ਹਸਪਤਾਲ ਵਿੱਚ ਉਹਨੂੰ ਕਈ ਵਾਰੀ ਇਹ ਗੱਲ ਯਾਦ ਆਈ ਤੇ ਉਹ ਡਾਡੀ ਬੇਚੈਨ ਹੋਈ ਸ਼ਾਮ ਨੂੰ ਜਦੋਂ ਉਹ ਅੱਡੇ ਤੇ ਪਹੁੰਚੀ ਤਾਂ ਹੌਲੀ ਹੌਲੀ ਤੁਰਦਾ ਉਦਾਸ ਜੀਤ ਉਹਦੇ ਕੋਲ ਆਇਆ ਮੇਰੀ ਵੱਡੀ ਭੈਣ ਵੀ ਲਾਹੌਰ ਡਾਕਟਰੀ ਵਿੱਚ ਪੜਦੀ ਸੀ ਹੱਲਿਆਂ ਵੇਲੇ ਉੱਥੇ ਹੀ ਮਾਰੀ ਗਈ ਬਾਕੀ ਦੇ ਵੀ ਮਾਰੇ ਗਏ ਮੈਂ ਰੋਲ ਦਾ ਖੁੱਲਦਾ ਇੱਧਰ ਆ ਗਿਆ ਪੜ੍ਹਾਈ ਵੀ ਕਿੱਥੋਂ ਹੋਣੀ ਸੀ ਕਈ ਵਾਰ ਤਾਂ ਰੋਟੀ ਵੀ ਨਸੀਬ ਨਾ ਹੁੰਦੀ ਫਿਰ ਮੈਂ ਕੰਡਕਟਰ ਬਣ ਗਿਆ ਤੁਹਾਡਾ ਬੈਗ ਤੇ ਟੂਟੀਆਂ ਜਈਆਂ ਦੇਖ ਕੇ ਮੈਨੂੰ ਅਮਲਜੀਤ ਦੀ ਯਾਦ ਆ ਜਾਂਦੀ ਸੀ ਤੇ ਤੇ ਅੱਗੋਂ ਉਹਦਾ ਗਲਾ ਭਰ ਆਇਆ ਪਾਲੀ ਦਾਦੀ ਬੇਚੈਨ ਹੋਈ ਉਹਨੂੰ ਸਮਝ ਨਾ ਲੱਗੇ ਕਿ ਕੀ ਆਖੇ ਪਾਲੀ ਦਾਦੀ ਬੇਚੈਨ ਹੋਈ ਉਹਨੂੰ ਸਮਝ ਨਾ ਲੱਗੇ ਕਿ ਹੁਣ ਉਹ ਕੀ ਆਖੇ ਇਹਨੇ ਨੂੰ ਬੱਸ ਆ ਗਈ ਉਹ ਕਾਲੀ ਨਾਲ ਉਧਰ ਨੂੰ ਤੁਰ ਪਿਆ ਤੇ ਪਾਲੀ ਉਹਨੂੰ ਜਾਂਦੇ ਨੂੰ ਡਾਡੀਆਂ ਮੋਹ ਭਿੱਜੀਆਂ ਅੱਖਾਂ ਨਾਲ ਤੱਕਦੀ ਰਹੀ